ਆਉਣ ਵਾਲਾ ਸਮਾਂ punjab ਦਾ ਦੇਖ ਰਹੇ ਹਾਂ ਵੀ ਕਿਵੇਂ punjab ਨੇ ਖਿੱਲ ਵਾਂਗੂ ਭੁੱਜਣਾ, ਕਿਵੇਂ ਬੰਜਰ ਹੋਣਾ ਧਰਤੀ ਨੇ। ਨਾ ਇੱਥੇ ਘਾਹ ਹੋਣੇ ਆ, ਨਾ ਫਸਲਾਂ, ਨਾ ਨਸਲਾਂ। ਇਹਦੀ ਬਰਬਾਦੀ ਦੇ ਜ਼ਿੰਮੇਵਾਰ ਅਸੀਂ ਲੋਕ ਆ। ਕੋਈ ਵੱਟ ਨਹੀਂ, ਕੋਈ ਲੈਣਾ ਨਹੀਂ। ਤੇ 10 ਦਿਨ ਤੋਂ ਲਗਾਤਾਰ ਦਲ ਦਲ ਦਿਨ ਰਾਤ ਮੁੱਧੀ ਜਾਂਦਾ ਪਾਣੀ। ਪੰਜਾਬੀਓ, ਦੂਜੀ ਵਾਰੀ ਮੈਨੂੰ ਦੁੱਖ ਨਾਲ ਬੋਲਣਾ ਪੈ ਰਿਹਾ। ਕੁਝ ਦਿਨ ਪਹਿਲਾਂ ਵੀ ਮੈਂ ਇਸ ਮਸਲੇ ਤੇ ਬੋਲਿਆ ਸੀ, ਕਿਉਂਕਿ ਮੈਂ ਆਉਣ ਵਾਲਾ ਸਮਾਂ punjab ਦਾ ਦੇਖ ਰਿਹਾ ਵੀ ਕਿਵੇਂ punjab ਨੇ ਖਿੱਲ ਵਾਂਗੂ ਭੁੱਜਣਾ, ਕਿਵੇਂ ਬੰਜਰ ਹੋਣਾ ਧਰਤੀ ਨੇ। ਨਾ ਇੱਥੇ ਘਾਹ ਹੋਣੇ ਆ, ਨਾ ਫਸਲਾਂ, ਨਾ ਨਸਲਾਂ। ਇਹਦੀ ਬਰਬਾਦੀ ਦੇ ਜ਼ਿੰਮੇਵਾਰ ਅਸੀਂ ਲੋਕ ਆ। ਆਹ ਤੁਹਾਨੂੰ ਦਿਖਾਉਣਾ, ਦੇਖ ਲਓ ਚੱਲਦੀ ਆ ਬਾਈ, ਆਹ ਦੇਖ ਲਓ, ਆਹ ਚੱਲ ਰਹੀ ਹੈ, ਆਹ ਪੈਂਦਾ ਪਾਣੀ, ਆਹ ਦੇਖ ਲਓ, ਆਹ 10 ਕਿੱਲਿਆਂ ਦਾ ਇੱਕੋ ਹੀ ਟੱਕ ਬਣਾ ਰੱਖਿਆ, ਕੋਈ ਵਿੱਚ ਇਹਦੇ ਕੋਈ ਵੱਟ ਨਹੀਂ, ਕੋਈ ਲੈਣਾ ਨਹੀਂ। ਤੇ 10 ਦਿਨ ਤੋਂ ਲਗਾਤਾਰ ਦਲ ਦਲ ਦਿਨ ਰਾਤ ਮੁੱਧੀ ਜਾਂਦਾ ਪਾਣੀ। ਸੋ ਮੈਂ punjab ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਵੀ ਘੱਟੋ ਘੱਟ ਲਾਈਟ ਹੀ ਕੱਟ ਦਿਆ ਕਰ ਘੰਟਾ ਦੋ ਘੰਟੇ ਤੇ। ਮਾੜੀ ਮੋਟੀ ਇਹ ਜਿਹੜਾ ਜੀਰੀ ਜੂਰੀ ਲਾਉਣੀ ਆ, ਕੋਈ ਮੂੰਗੀ ਮਾਂਗੀ ਨੂੰ ਲਾਉਣਾ, ਮੱਕੀ ਲਾਉਣਾ, ਲਾਹਣੀ, ਇਹ ਪਾਣੀ ਬੰਦ ਕਰ। ਲਗਾਤਾਰ 12 12 13 13 ਘੰਟੇ ਲਗਾਤਾਰ ਮੋਟਰਾਂ ਐਂ ਚੱਲੀ ਜਾਂਦੀਆਂ ਬਾਈ। ਆਹ ਮੇਰਾ ਵਾਹਣ ਆ ਬਾਈ, ਨਾਲ ਮੇਰੇ ਗੁਆਂਢੀ ਦਾ ਵਾਹਣ ਆ, ਜਿਹਦੀ ਮੈਂ ਹੁਣ ਦਿਖਾਈ ਆ ਵੀ ਆਹ ਪਾਣੀ ਚੱਲੀ ਜਾਂਦਾ। ਮੈਂ ਵੀ ਇਹਨੂੰ ਕੰਪਿਊਟਰ ਕਰਾਇਆ, ਮੈਂ ਵੀ ਪਾਣੀ ਨਾਲ ਭਰ ਦਿੰਦਾ, ਛੱਪੜ ਬਣਾ ਦਿੰਦਾ, ਪਰ ਮੈਨੂੰ ਸੁੱਕੇ ਨੂੰ ਚੁੰਝੂ ਹਲਾਂ ਨਾਲ ਪੱਟਦਾ। ਤੇ ਝੋਨਾ ਵੀ ਉਹ ਲਾਉ 26 ਜਿਹੜਾ 10 ਜੁਲਾਈ ਨੂੰ ਲੱਗਣਾ ਜਾ ਕੇ। ਪਰ ਭਗਵੰਤ ਸਿਆਂ ਤੂੰ ਨਵਾਂ ਪਾਣੀ ਬਚਾਉਂਦਾ ਬਚਾਉਂਦਾ, ਡਰਾਮੇ ਕਰਦਾ ਕਰਦਾ, ਤੂੰ ਵੋਟਾਂ ਲੈਣ ਖਾਤਰ ਸਿਰਫ ਆ 1 ਤਰੀਕ ਤੋਂ ਫਿਰ ਝੋਨੇ ਦਾ ਐਲਾਨ ਕਰਤਾ ਵੀ 1 ਜੂਨ ਤੋਂ ਚੱਕ ਦਿਓ ਕੰਮ। ਲੋਕਾਂ ਨੇ ਦੇਹ ਪੂਸਾ ਬੀਜਤੀਆਂ ਜੀਰੀਆਂ। ਇਹ ਇਹਨਾਂ ਨੂੰ ਲੋਕਾਂ ਨੂੰ ਸਬਰ ਨਹੀਂ ਹੈ ਨਹੀਂ। 100 ਗੱਟਾ ਹੋ ਜੇ ਚਾਹੇ 200 ਗੱਟਾ ਹੋ ਜੇ, ਤਾਂ ਵੀ ਸਬਰ ਨਹੀਂ ਆਉਣਾ ਇਹਨਾਂ ਨੂੰ। ਸਬਰ ਤਾਂ ਕਹਿੰਦੇ ਹੈ ਨਹੀਂ, ਸਬਰ ਤਾਂ ਹਿੱਲਿਆ ਪਿਆ ਲੋਕਾਂ ਦਾ। ਇਹ 26 ਲਾ ਲੈਣਗੇ, ਉਹ ਘੱਟੋ ਘੱਟ 10 ਜੁਲਾਈ ਤੱਕ ਜਾ ਕੇ ਲੱਗਣਾ। ਮਹੀਨਾ ਲੇਟ ਲੱਗੂਗਾ, ਆਪ ਹੀ ਨਾਲ ਹੀ ਸਮੇਂ ਨਾਲ ਜਾਂਦਾ ਉਹ। ਪਰ ਨਹੀਂ, ਇਹਨਾਂ ਨੇ ਆਹ ਲਾਉਣਾ ਪੂਸਾ ਵੱਧ ਨਿਕਲਦਾ ਜੀ। ਕੀ ਫਰਕ ਪੈ ਜਾਊਗਾ ਜੇ 5-7 ਗੱਟੇ ਕਿੱਲੇ ਮੈਂ ਘੱਟ ਵੀ ਨਿਕਲੇ ਆਉਣਗੇ ਯਾਰ। ਉਹ ਆਹ ਗੱਲ ਆ ਸਾਡੀ, ਬਾਹਲਾ ਖਾਂਦੀ ਥੋੜ੍ਹਾ ਵੀ ਜਾਂਦੀ। ਅਸੀਂ ਜਮਾ ਜਦੋਂ ਪਾਣੀ ਮੁਕਾ ਲਿਆ, ਫੇਰ ਕੀ ਲਾਵਾਂਗੇ, ਫੇਰ ਕੀ ਕਰਾਂਗੇ? ਪਰ ਨਹੀਂ, ਸਾਨੂੰ ਅਕਲ ਨਹੀਂ ਆਉਣੀ। ਸੋ punjab ਦੇ ਲੋਕੋ, ਤੁਹਾਨੂੰ ਬਾਰ-ਬਾਰ ਮੈਂ ਇਹੀ ਅਪੀਲ ਕਰ ਰਿਹਾ ਕਿ ਬੂੰਦ ਬੂੰਦ ਪਾਣੀ ਸਾਡੀਆਂ ਨਸਲਾਂ ਲਈ ਸਹਾਈ ਆ। ਆਉਣ ਵਾਲੇ ਸਮੇਂ 'ਚ 2030 ਤੱਕ ਬਹੁਤ ਵੱਡਾ ਸੰਕਟ ਖੜਾ ਹੋਣਾ punjab 'ਚ। ਦੋ ਦੋ ਟੋਟੇ ਪੈਣ ਲੱਗ ਗਏ ਮੋਟਰਾਂ 'ਚ ਲਗਾਤਾਰ। ਜੀਭ ਨਿਕਲੀ ਪਈ ਆ ਲੋਕਾਂ ਦੀ, ਪਰ ਸਮਝਦੇ ਫੇਰ ਨਹੀਂ।